ਪਰਵਾਸੀਆਂ ਦੇ ਕੋਲੋਂ ਫੜੀ ਗਈ ਅਫੀਮ ਦੇ ਮਾਮਲੇ ਵਿੱਚ ਇੱਕ ਪੰਜਾਬੀ ਵੀ ਆਇਆ ਕਾਬੂ ਪ੍ਰਵਾਸੀ ਬਿਹਾਰ ਤੋਂ ਲਿਆ ਕੇ ਵੇਚਦਾ ਸੀ ਅਫੀਮ ਬੀਤੇ ਦਿਨੀ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਵੱਲੋਂ ਕੋਨ ਕਰ ਇੰਟੈਲੀਜੈਂਸ ਦੇ ਸਹਿਯੋਗ ਦੇ ਨਾਲ ਪਿੰਡ ਪਟੀਆਂ ਤੋਂ ਬਿਹਾਰ ਦੇ ਰਹਿਣ ਵਾਲੇ ਦੋ ਪ੍ਰਵਾਸੀਆਂ ਨੂੰ 1.5 ਕਿਲੋ ਅਫੀਮ ਸੰਨੇ ਗ੍ਰਿਫਤਾਰ ਕੀਤਾ ਗਿਆ ਸੀ ਮਾਮਲੇ ਦੀ ਜਾਂਚ ਦੌਰਾਨ ਇਸ ਮਾਮਲੇ ਵਿੱਚ ਇੱਕ ਹੋਰ ਪੰਜਾਬੀ ਵੀ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਕੋਲੋਂ 2.5 ਕਿਲੋ ਔਰ ਅਫੀਮ ਬਰਾਮਦ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਇਹ 2.5 ਕਿਲੋ ਅਫੀਮ ਵੀ ਇਹਨਾਂ ਦੋਨਾਂ ਪ੍ਰਵਾਸੀਆਂ ਵੱਲੋਂ ਹੀ ਪੰਜਾਬੀ ਨੋਜਨ ਹੀਰਾ ਸਿੰਘ ਵਾਸੀ ਠੱਕੜਵਾਲ ਨੂੰ ਵੇਚੀ ਗਈ ਸੀ ਐਸਪੀ ਹੈੱਡਕੁਆਰਟਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਮੁੱਢਲੀ ਜਾਂਚ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਪ੍ਰਵਾਸੀ ਬਿਹਾਰ ਤੋਂ ਅਫੀਮ ਲਿਆ ਕੇ ਪੰਜਾਬ ਵਿੱਚ ਵੇਚਦੇ ਸਨ ਇਹਨਾਂ ਖਿਲਾਫ ਹੋਰ ਵੀ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ ਇਹ ਜਾਂਚ ਦਾ ਵਿਸ਼ਾ ਹੈ ਵੇਖੋ ਟੀਵੀ ਨਿਊਜ਼ ਇੰਡੀਆ 255 ਪੱਤਰਕਾਰ ਰঞ্জੀਤ ਸਿੰਘ ਦੇ ਨਾਲ ਜਗਜੀਤ ਸਿੰਘ ਦੀ ਖਾਸ ਰਿਪੋਰਟ। ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾ ਰੋਡ ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਮਾਨਜੂ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵਜਤ ਬੀਪੀਐਸ ਉਹਨਾਂ ਦੇ ਨਿਰਦੇਸ਼ਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਨਸ਼ਾ ਦੇ ਖਿਲਾਫ ਜਿਹੜੀ ਇੱਕ ਮਹਿੰਮ ਚਲਾਈ ਗਈ ਹੈ ਸਾਰੀ ਪੰਜਾਬ ਸਟੇਟ ਵਿੱਚ ਉਹਦੀ ਨਰਤੀ ਦੇ ਤਾ ਜਿਹੜਾ ਗਰਦਾਸਪੁਰ ਪੁਲਿਸ ਵਿੱਚ ਸ੍ਰੀ ਹਰੀਸ਼ ਦੇਮਾ ਐਸਐਸਪੀ ਗਰਦਾਸਪੁਰ ਦੇ ਹਦਾਇਤਾਂ ਦੇ ਅਨੁਸਾਰ ਦਿਲਪ੍ਰੀਤ ਆਈਪੀਐਸ ਆਈਪੀਐਸ ਐਸਐਸਪੀ ਦਿਨਾਨਗਰ ਉਹਦੀ ਅਗਵਾਈ ਦੇ ਵਿੱਚ ਐਸਏ ਗੁਰਵਿੰਦਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਮੋਹਾਲ ਐਸ ਐਚਓ ਪੁਰਾਣਾ ਸ਼ਾਲਾ ਤੇ ਇੱਕ ਜੁਆਇੰਟ ਪ੍ਰੈਸ਼ਰ ਕਾਉਂਟਰ ਇੰਟੈਲੀਜੈਂਸ ਦੀ ਟੀਮ ਸੀ ਇਹ ਪਿੰਡ ਪਟੀਆਂ ਇਹ ਟੀਪ ਪੁਆਇੰਟ ਦੇ ਨੇੜੇ ਇੱਥੇ ਜਿਹੜਾ ਇੱਕ ਮਾਦ ਦੇ ਖੇਤ ਵਿੱਚੋਂ ਦੋਸ਼ੀ ਤਰਮਨ ਤਰਿੰਦਰ ਸ਼ਾ ਤੇ ਬਬਲੂ ਯਾਦਵ ਇਹ ਸੀਤਾਮੜੀ ਬਿਹਾਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕਬਜ਼ੇ ਵਿੱਚੋਂ 750 ਗ੍ਰਾਮ ਜਿਹੜੀ ਅਫੀਮ ਜਿਹੜੀ ਹੈਗੀ ਹੈ ਇਹ ਬਰਾਮਦ ਹੋਈ ਸੀ ਸੋ ਇਹਨਾਂ ਨੂੰ ਇਸ ਮੁਕਦਮੇ ਵਿੱਚ ਇਸ ਬੰਦੀ ਮੁਕਦਮਾ ਨੰਬਰ 10 92 2025 1885 ਦਰਜ ਕੀਤਾ ਗਿਆ ਉਸੇ ਨੂੰ ਗ੍ਰਫਤਾਰ ਕਰਕੇ ਰਿਮਾਂਡ ਲਿਆ ਗਿਆ ਅਰਧ ਰਾਨੇ ਰਿਮਾਂਡ ਮਿਤੀ 11 ਤੋਂ 2025 ਨੂੰ ਤਿੰਦਰ ਸ਼ਾਹ ਤੇ ਉਪਿੰਦਰ ਸ਼ਾਹ ਦੀ ਪੁਸ਼ਗੀਸ਼ ਤੇ ਅੱਗੇ ਹੋਰ ਇਹ ਇਨਕਸ਼ਾਬ ਕੀਤਾ ਇਹਨਾਂ ਨੇ ਵੀ ਜਿਹੜੀ ਫੀਮ ਹੈ ਹੋਰ ਕੋਈ ਕੁਝ ਫੀਮ ਜਿਹੜੀ ਹੈਗੀ ਹੈ ਇਹਨਾਂ ਨੇ ਵੇਚੀ ਸੀ ਕੋਈ ਹਿਰਾ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਠਕਰਵਾਲ थाना ਕਾਨੂੰਮਾਨ ਹੈ ਇਹਨੂੰ ਫੀਮ ਵੇਚੀ ਸੀ ਸੋ ਇਹਦੇ ਇਸੇ ਮਕਦਮੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ ਹੀਰਾ ਸਿੰਘ ਨੂੰ ਔਰ ਉਹਦੀ ਇਨਕਸ਼ਾਫ ਤੇ ਜਿਹੜਾ ਹੈਗਾ ਫਰਜ਼ਾ ਜਿਹੜੀ ਹੈਗੀ ਰਿਕਵਰੀ 2 ਕਿਲੋ 500 ਗ੍ਰਾਮ ਦੀ ਫੀਮ ਹੈ ਉਹ ਜਿਹੜੇ ਕਮਾਦ ਦੇ ਖੇਤ ਵਿੱਚੋਂ ਹੀਰਾ ਸਿੰਘ ਪਾਸੋਂ ਬਰਾਮਦ ਕਰਾਈ ਗਈ ਹੈ ਸੋ ਐਸਪੀ ਦਿਨਾਂਗਰ ਦਿਲਪ੍ਰੀਤ ਤੇ ਇਹ ਐਸਐਚਓ ਔਰ ਗੁਰਵਿੰਦਰ ਅਨਚਾਰ ਨੇ ਬੜੀ ਮਿਹਨਤ ਕਰਕੇ ਔਰ ਕਾਉਂਟਰ ਇੰਟੈਲੀਜੈਂਸ ਟੀਮ ਨੇ ਆਪਣੇ ਜੁਆਇੰਟ ਅਪਰੇਸ਼ਨ ਕਰਕੇ ਔਰ ਇਹ ਜੀ ਦੀ ਰਿਕਵਰੀ ਕੀਤੀ ਹੈ ਔਰ ਅਗੋਂ ਵੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਜਿਹੜੀ ਨਸ਼ੇ ਦੇ ਖਿਲਾਫ ਨੀ ਮੁਹਿੰਮ ਹੈ ਚਲਾਈ ਜਾ ਰਹੀ ਰਹੇਗੀ ਇਹ ਫਰਦਰ ਅਸੀਂ ਹੁਣ ਇਸ ਸੰਬੰਧੀ ਅਸੀਂ ਇਹਦਾ ਰਿਮਾਂਡ ਲੈ ਕੇ ਫਰਦਰ ਜਿਨਵੈਸਟਿਗੇਟ ਕਰ ਰਹੇ ਹਾਂ ਏ ਤੋਂ ਸਾਰਾ ਪਤਾ ਕਰਾਂਗੇ ਤੋਂ ਬੈਕਗ੍ਰਾਉਂਡ ਪਤਾ ਕਰਾਂਗੇ ਜੋ ਉਸ ਸਟੇਟ ਵਿੱਚ ਇਹਨਾਂ ਖਿਲਾਫ ਕਿਨੇ ਪਰਚੇ ਦਰਜ ਨੇ ਜਾਂ ਕਿੱਥੇ ਕਿੱਥੇ ਇਨਵੋਲਵ ਨੇ ਤਾਂ ਫਰਦਰ ਪਾਰਟ ਵਨ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਇਹਨਾਂ ਵਿੱਚ ਪ੍ਰਵਾਸੀ ਇਹ ਦੋਨੇ ਹਾਂ ਇਹ ਬਿਆਸੇਦ ਦੇਣ ਵਾਲੇ ਨੇ ਸਿਤਾਮੜੀ ਡਿਸਟ੍ਰਿਕਟ ਦੇ ਇਹ ਕੰਮ ਇਹੀ ਕੰਮ ਕਰਦੇ ਨੇ ਇਹ ਬਾਹਰੋਂ ਜਿਨੀ ਕਿ ਮੋਸਟਲੀ ਜਿਹੜੇ ਹੈਗਾ ਬਿਹਾਰ ਸਟੇਟ ਤੋਂ ਜਿਹੜੇ ਹੈਗੇ ਨੇ ਟਾਪਾਟੂ ਬਿਆਂ ਲਈ ਜਾਂ ਹੋਰ ਇਹਦੇ ਇਹ ਫੀਨਸ ਸਪਲਾਈ ਕਰਦੇ ਨੇ ਇਹਨੀ ਫਰਦਰ ਹੋਣ ਅਸੀਂ ਇਨਵੈਸਟਿਗੇਟ ਕਰਾਂਗੇ ਪੜਤਾਲ ਕਰ ਰਹੇ ਹਾਂ ਅਸੀਂ ਇਹ ਚੀਜ਼ ਦੀ ਫਰਮਾਨ ਲੈ ਕੇ ਨਾ ਹੋਰ ਅੱਗੇ ਪਤਾ ਕਰਾਂਗੇ ਵੀ ਇਹ ਕਿੱਥੋਂ ਇਹਨਾਂ ਦਾ ਕਿੰਗਪਿੰਨ ਪਿੱਛੇ ਕੌਣ ਹੈ ਹਾਂਜੀ ਜਿਹੜਾ ਹੀਰਾ ਫੜਿਆ ਜੀ ਉਹਦੇ ਉਹ ਵੀ ਉਹ ਖਾਂਦਾ ਹੈ ਜਾਂ ਉਹ ਵੀ ਅੱਗੇ ਵੀ ਜਾਂਦਾ ਹੈ ਨੇ ਜਿਹੜਾ ਹੀਰਾ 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 ਵੀ ਇਹ ਹੁਣ ਫਰਦਰ ਅਸੀਂ ਅੱਗੇ ਕਰ ਰਹੇ ਆਂ ਦੀ ਇਨਵੈਸਟੀਗੇਟ ਕਰ ਰਹੇ ਆਂ ਵੀ ਫਰਦਰ ਜੇ ਰਿਕਵਰੀ ਹੋਈ ਹੈ ਵੀ ਅੱਗੇ ਵੇਚਦਾ ਜੋ ਕਿ ਪਤਾ ਕਰਾਵਾਂਗੇ ਸੀ